ਸਤਿ ਸ਼੍ਰੀ ਅਕਾਲ ਜੀ ਮੈਂ ਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਸ਼ੋਹਨ ਦੇ ਵਿੱਚ ਪਹੁੰਚੇ ਹਾਂ ਜਿੱਥੇ ਕੀ ਬਾਬਾ ਜੀ ਵੱਲੋਂ ਕੈਂਪ ਲੱਗਾ ਗਿਆ ਹੈ ਸੋ ਸਾਡੇ ਨਾਲ ਇੱਥੋਂ ਦੇ ਕੁਝ ਉਮੀਦਵਾਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਜੀ ਕੀ ਬਾਬਾ ਜੀ ਇਹ ਕੈਂਪ ਜਿਹੜਾ ਵਾ ਕਿ ਕਿੰਨਾ ਦਿਨਾਂ ਤੋਂ ਚੱਲ ਰਿਹਾ ਵਾ ਜਰਾ ਇਹ ਅਖਾੜਾ ਜੋ ਘਮੰਡ ਹੈ ਆਪਣਾ ਕਮੰਡਾ ਦਾ ਸੋਨਾ ਵੱਲੋਂ ਹੈ ਬਾਕੀ ਜੋ ਦਿੱਲੀ ਦੇ ਵਿੱਚੋਂ ਸਾਡੇ ਬਹੁਤ ਹੀ ਕਲੋਜ਼ ਅਜੀਜ਼ ਮਹਿੰਦਰ ਸਿੰਘ ਮਾਲਕ ਉਹਨਾਂ ਵੱਲੋਂ ਫੰਡਿੰਗ ਵਗੈਰਾ ਕੀਤੀ ਜਾ ਰਹੀ ਹੈ ਔਰ ਬਹੁਤ ਹੀ ਜਾਨੀ ਕਿ ਅੱਖਾਂ ਦਾ ਵੀ ਹੈ ਸਕਿਨ ਦਾ ਵੀ ਹੈ ਅੱਖਾਂ ਦਾ ਆਪਰੇਸ਼ਨ ਤਕਰੀਆ ਔਰ ਪੰਜਾਬ ਦਾ ਮੰਨਿਆ ਹੋਇਆ ਹਸਪੀਟਲ ਹੈ ਐ ਸੈਂਟ ਕ੍ਰਾਸ ਹਸਪੀਟਲ ਜਿੱਥੇ ਆਪਰੇਸ਼ਨ ਤੱਕ ਵੀ ਕੀਤਾ ਜਾਏਗਾ ਅੱਜ ਜਿੱਦਾਂ ਮਤਲਬ ਸਾਰੀ ਤੋਂ ਮੈਡੀਸਨ ਬਾਰੇ ਦੇਖ ਰਹੇ ਜਿਹੜੇ ਮਤਲਬ ਕਾਫੀ ਗੰਭੀਰ ਜਿਹੜੇ ਰੋਗ ਉਹ ਫਿਰ ਉਹਨਾਂ ਦਾ ਆਪਰੇਸ਼ਨ ਬਾਅਦ ਚੋਂ ਮੰਨ ਕੀਤਾ ਜਾਏਗਾ ਨਹੀਂ ਨਹੀਂ ਅੱਜ ਹੀ ਅੱਜ 2 ਵਜੇ ਉੱਥੋਂ ਆਲਰੇਡੀ ਬੱਸ ਆਈ ਹੋਈ ਲੁਧਾਨੇ ਤੋਂ ਹਾਲਾਂਕਿ ਮੇਰੇ ਖਿਆਲ ਵਿੱਚ 200 ਸਵਾ 200 ਕਿਲੋਮੀਟਰ ਦਾ ਡਾਕਟਰ ਆਏ ਹੋਏ ਨੇ ਅੱਜ ਚੈੱਕ ਅਪ ਕਰਕੇ ਸਾਰਾ ਕੁਝ ਕਰਕੇ ਅੱਜ ਹੀ ਮਰੀਜ਼ਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ ਛਾਪਨੋਂ ਨਾਲ ਚੈੱਕ ਅਪ ਹੋਏਗਾ ਕੱਲ ਆਪਰੇਸ਼ਨ ਹੋਏਗਾ ਪਰਸੋ ਉਹਨਾਂ ਦੀ ਵਾਪਸੀ ਹੋਏਗੀ ਇਹ ਫਿਰ ਪੂਰੇ ਪੰਜਾਬ ਦੇ ਵਿੱਚ ਜੜੇ ਲਗਾਏ ਜਾਂਦੇ ਨੇ ਅਸੀਂ ਉਹ ਤਬਕਾ ਪਕੜਿਆ ਹੋਇਆ ਹੈ ਗਰੀਬ ਤਬਕਾ ਗਰੀਬ ਤਬਕਾ ਜਾਨੀ ਕਿ ਬਾਰਡਰ ਏਰੀਆ ਨੂੰ ਗਰੀਬੀ ਕਿਹਾ ਜਾਂਦਾ ਚਾਹੇ ਰਹਾਈ ਸੀ ਹੀ ਹੋਵੇ ਕਿਉਂਕਿ ਉੱਧ ਸਰਕਾਰਾਂ ਵੱਲ ਥੋੜਾ ਜਿਆਦਾ ਰੁਝਾਨ ਬਹੁਤ ਘੱਟ ਹੁੰਦਾ ਹੈ ਅਸੀਂ ਪੂਰਾ ਬਾਰਡਰ ਏਰੀਆ ਫੜਿਆ ਹੋਇਆ ਹੈ ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਅਸਕੇ ਬਾਬਾ ਜੀ ਸ਼ੁਕਰੀ ਬਾਬਾ ਜੀ ਕੀ ਸਾਰਾ ਜਿਹੜਾ ਅੱਜ ਦਾ ਜਿਹੜਾ ਕੈਂਪ ਚੱਲਣ ਗਿਆ ਇਹ ਸਾਰਾ ਕੈਂਪਸ ਦਾ ਜਿਸ ਤਰ੍ਹਾਂ ਬਹੁਤ ਹੀ ਮਹਿੰਗਾਈ ਦੇ ਹੋਣ ਦੇ ਨਾਤੇ ਕੰਮ ਕਰਦੇ ਇਲਾਜ ਦੇ ਲਈ ਦਵਾਈ ਬੁੱਕੀ ਦੇ ਲਈ ਨਹੀਂ ਕੋਈ ਕਰ ਸਕਦਾ ਗਰੀਬਾਂ ਲਈ ਗਰੀਬਾਂ ਲਈ ਵੀ ਹਰ ਤਰ੍ਹਾਂ ਦੇ ਵਰਗ ਦੇ ਲਈ ਅਸੀਂ ਆਪਣ ਨੂੰ ਪੇਸਟਲ ਸਿਸਟਮ ਦੇ ਸਹਿਯੋਗ ਦੇ ਨਾਲ ਅਖਾੜਾ ਕਮੰਡਾ ਦਾ ਅਸਲਾਜ਼ ਬੇਰੀ ਵਾਲਾ ਦੇ ਸਹਿਯੋਗ ਦੇ ਨਾਲ ਕੈਂਪ ਲਗਾਇਆ ਜਿਸ ਵਿੱਚ ਕੀ ਅੱਖਾਂ ਦੇ ਡਾਕਟਰ ਮਾਹਿਰ ਜੋ ਕਿ ਸ਼ੰਕਰ ਹਸਪੀਟਲ ਤੋਂ ਆਏ ਨੇ ਉਸ ਦੇ ਨਾਲ ਹੀ ਕੇਆਈ ਮੈਮੋਰੀਅਲ ਅੰਬਰ ਸਰਦੀ ਹਸਪਤਾਲ ਦੀ ਟੀਮ ਜੋ ਕਿ ਡਾਕਟਰ ਐਸ ਐਚ ਦੇਵਾ ਸਮੂਹ ਰਟਾਇਰ ਉਹਨਾਂ ਦੀ ਟੀਮ ਆਈ ਹੋਈ ਹੈ ਸਾਰੀ ਤੇ ਜਨਰਲ ਡਾਕਟਰ ਮੈਡਮ ਗਗਨ ਮਲੋਤਰਾ ਜੀ ਆਏ ਹੋਏ ਆ ਤੇ ਉਹ ਸਾਰੇ ਹੀ ਮਰੀਜ਼ਾਂ ਦੇ ਟੈਸਟ ਅੱਖਾਂ ਦੇ ਚੈੱਕਅਪ ਅੱਖਾਂ ਦੇ ਆਪਰੇਸ਼ਨ ਦਵਾਈ ਬੂਟੀ ਚਸ਼ਮੇ ਸਭ ਕੁਝ ਮੁਫਤ ਕੇਆਈ ਮੈਮੋਰੀਅਲ ਵੱਲੋਂ ਤੇ ਆਪਣਾ ਅਖਾੜਾ ਕਮੰਡਾ ਦਾਸ ਵੱਲੋਂ ਮਹਿੰਦਰ ਸਿੰਘ ਮਲਿਕ ਜੀ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਇਹ ਰਹੀ ਉਹ ਤੋਂ ਬਾਅਦ ਜਦੋਂ ਫਿਰ ਮੈਡੀਸਨ ਲੱਗ ਜਾਣੀ ਜਾਂ ਮਤਲਬ ਕਈ ਮਰੀਜ਼ ਲੱਗ ਜਾਈਏ ਉਹ ਫਿਰ ਉਸ ਤੋਂ ਬਾਅਦ ਕਿਵੇਂ ਉਸ ਤੋਂ ਬਾਅਦ ਉਹ ਮਰੀਜ਼ ਸਾਡਾ ਅਖਾੜਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ ਉੱਥੇ ਵਿਜ਼ਿਟ ਕਰਨ ਉਹ ਜਿਹੜੀ ਦਵਾਈ ਅਸੀਂ ਉਹਨਾਂ ਨੂੰ 3 ਮਹੀਨੇ 6 ਮਹੀਨੇ ਜੋ ਵੀ ਕੋਰਸ ਦਵਾਂਗੇ ਉਹ ਦਵਾਈ ਉਹਨਾਂ ਨੂੰ ਉਦਾਂ ਹੀ ਮੁਹੱਈਆ ਕਰਾਈ ਜਾਏਗੀ। ਜਾਂ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੀ ਲੱਗ ਰਹੇ ਨੇ ਕੈਂਪ ਸਾਡਾ ਮੇਨ ਮਕਸਦ ਹੈ ਜਿਹੜੇ ਪਿਛਲੇ ਇਲਾਕੇ ਮੰਨੀਆਂ ਜਾਂ ਆਪਾਂ ਜਿੱਥੇ సర్వే ਹੁੰਦਾ ਹੈ ਕਿ ਹਾਂ ਇੱਥੇ ਲੋੜ ਹੈ ਤਾਂ ਉੱਥੇ ਅਸੀਂ ਪਹੁੰਚਣ ਲਈ ਹਾਜ਼ਰ ਹਾਂ ਤੁਸੀਂ ਵੀ ਜੇ ਕੋਈ ਵੀ ਦੇਖਦਾ ਤਾਂ ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰਕੇ ਕਹਿ ਸਕਦਾ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਮੈਡੀਕਲ ਕੈਂਪ ਦੀ ਜ਼ਰੂਰਤ ਹੈ ਤਾਂ ਸਾਡੀ ਟੀਮ ਪੇਸਟਲ ਦੇ ਸਹਿਯੋਗ ਨਾਲ ਹਰ ਪੜ ਹਾਜ਼ਰ ਕਿੰਨੇ ਜਿਹੜੇ ਪਿੰਡ ਨੇ ਤੁਹਾਡੇ ਸਰਵੇ ਦੇ ਵਿੱਚ ਆਏ ਅੱਜ ਤਾਂ ਪਿੰਡ ਜਿਹੜਾ ਸੋਹਣਾ ਆਇਆ ਹੋਆ ਹੋਰ ਕਿੰਨੇ ਇਹ ਸਾਡਾ ਇਸ ਸਾਲ ਦਾ ਜੇ ਅਸੀਂ ਕਾਊਂਟ ਕਰੀਏ ਤਾਂ ਇਹ 13ਵਾਂ ਕੈਂਪ ਹੈ ਇਸ ਤੋਂ ਪਹਿਲਾਂ ਅਸੀਂ ਕੈਰੋਵਾਲ ਛਿੰਟਾ ਵਾਲਾ 90 ਕੋਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਮਲੋ ਅੰਨਾ ਗੁਮਿੰਦਗੜ ਤਰੰਤਾਂਸਾ ਰਾਨੀਵਲਾ ਹੋਰ ਕਈ ਪਿੰਡਾਂ ਦੇ ਵਿੱਚ ਅਸੀਂ ਪਹਿਲਾਂ ਇਹ ਕੈਂਪ ਕਰਦੇ ਰਹਿੰਦੇ ਆ ਅਤੇ ਇਸ ਤੋਂ ਇਲਾਵਾ ਸਾਡੇ ਸਥਾਨ ਦੇ ਉੱਤੇ ਹਰ ਹਫ਼ਤੇ ਕੈਂਪ ਚੱਲਦਾ ਕਿੰਨੇ ਵਾਰ ਜਿਹੜਾ ਇਹ ਕੈਂਪ ਜਿਹੜਾ ਚੱਲੂ ਹੋਇਆ ਹੈ ਇਸ ਵੇਲੇ 9:30 ਵਜੇ ਚੱਲੂ ਹੋਇਆ ਜੀ ਤੇ ਸ਼ਾਮ ਨੂੰ 3 ਵਜੇ ਆਪਰੇਸ਼ਨ ਵਾਲੇ ਮਰੀਜ਼ਾਂ ਦੀਆਂ ਬੱਸਾਂ ਇੱਥੋਂ ਚੱਲ ਪੜਨਗੀਆਂ ਤੇ ਕੈਂਪ ਬਾਕੀ 5 ਵਜੇ ਤੱਕ ਅਸੀਂ ਦਵਾਈ ਬੁੱਟੀ ਕਰਕੇ ਫੇਸਮਾਰ ਹੁਣ ਤੱਕ ਕਿੰਨੇ ਮਰੀਜ਼ ਜਿਹੜੇ ਤੁਸੀਂ ਕਰ ਚੁੱਕੇ ਹੋ ਹੁਣ ਤੱਕ ਅਪਰੋਕਸੀਮੇਟਲੀ ਜੀ ਲਾਈਏ ਜੇ ਆਪਾਂ 150 ਮਰੀਜ਼ ਤਾਂ ਸਕੀਨਾਂ ਦਾ ਦੇਖਿਆ ਜਾ ਚੁੱਕਿਆ ਤੇ 70 ਤੋਂ ਉੱਤੇ ਕੰਡਲ 10 12 ਆਪਰੇਸ਼ਨ ਦੇ ਵੀ ਮਰੀਜ਼ ਨਿਕਲਦੇ ਨੇ ਫੇਵਰਟ ਡਾਕਟਰ ਸਾਹਿਬ ਮਤਲਬ ਜਿਵੇਂ ਚੱਲਦਾ ਵੀ ਡਾਕਟਰਾਂ ਦੇ ਵੱਲੋਂ ਮੈਡੀਕਲ ਹਸਪਤਾਲੋਂ ਦੇਨੇ ਉਹਨਾਂ ਵੱਲੋਂ ਵੀ ਇਵੇਂ ਹੁੰਦਾ ਵੀ ਨਵੇਂ ਸਾਲ ਦੇ ਵਿੱਚ ਜਿਹੜੀ ਪ੍ਰਾਣੀ ਮੈਂ ਇਨਫੈਕਸ਼ਨ ਦਵਾਈਆਂ ਆਡਿਓ ਦੀ ਉਹਨੂੰ ਮਨਕਾ ਕਰਨ ਦੇ ਸਬੰਧ ਵਿੱਚ ਜਾਨੀ ਕਿ ਕੈਂਪੂ ਦੀ ਜਿਹੜਾ ਜਾਨ ਕਰ ਦਿੱਤਾ ਨਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਜਿਹੜਾ ਚੀਜ਼ ਹੁੰਦੀ ਹੈ ਉਹ ਹੁੰਦੀ ਹੈ ਕਿ ਜਿਹੜਾ ਮਾਲ ਨਹੀਂ ਵਿਕਦਾ ਉਹਨੂੰ ਵੇਚਣ ਲਈ ਤੁਸੀਂ ਇੱਥੇ ਆਪਣੀ ਸ਼ੂਟ ਕਰੋ ਇੱਥੇ ਜਿੱਦੀ ਵੀ ਸਾਡੀ ਮੈਡੀਸਨ ਹੈ ਸਾਰੀ ਬ੍ਰਾਂਡਡ ਕੰਪਨੀ ਦੀ ਹੈ ਕੋਈ ਡੁਪਲੀਕੇਸ਼ਨ ਨਹੀਂ ਜਿਹਦੇ ਵਿੱਚ ਸਿਪਲਾ ਡਾਕਟਰ ਮੋਰਫਨ ਤੇ ਜਿੰਨੇ ਵੀ ਮਲਟੀਵਿਟਾਮਿਨਸ ਸਾਰੇ 2025 ਦਸੰਬਰ ਤੋਂ ਪਹਿਲਾਂ ਦੀ ਕਿਸੇ ਦੀ ਐਕਸਪਾਇਰੀ ਨਹੀਂ ਸਾਰਾ ਮਾਲ ਫਰੈਸ਼ ਹੈ ਤੇ ਪਰਚੇਜ਼ਿੰਗ ਦੇ ਨਾਲ ਆਮ ਤੌਰ ਤੇ ਕੀ ਹੁੰਦਾ ਜਿੰਨੇ ਵੀ ਮੈਡੀਕਲ ਕੈਂਪ ਲੱਗਦੇ ਉਹ ਜਿਹੜੀ ਮੈਡੀਸਨ ਹੁੰਦੀ ਹੈ ਉਹ ਸੈਂਪਲ ਹੁੰਦੀ ਹੈ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਕੈਮਰਾਮੈਨ ਨੂੰ ਕਹਾਂਗੇ ਦਿਖਾਣ ਇਹ ਸਾਰੀ ਪਰਚੇਜ਼ਿੰਗ ਹੈ ਇਹ ਮਾਲਿਕ ਸਾਹਿਬ ਦੀ ਜਿਨ੍ਹਾਂ ਦੀ ਮਹਾਰਾਜ ਨੇ ਬੜੀ ਕਿਰਪਾ ਉਨ੍ਹਾਂ ਦੀ ਜੋ ਕਿ ਉਹਨਾਂ ਦੇ ਦਿੱਲੀ ਦੇ ਵਿੱਚੋਂ ਉਹਨਾਂ ਨੇ ਸਾਨੂੰ ਇਸ ਦੇ ਲਈ ਕਾਬਿਲ ਸਮਝਿਆ ਫੰਡਿੰਗ ਸਾਨੂੰ ਪ੍ਰੋਵਾਈਡ ਕਰਾਈ ਤੇ ਅਸੀਂ ਆਪਣੇ ਸਹਿਯੋਗ ਨਾਲ ਪਾ ਕੇ ਉਹਨਾਂ ਤੋਂ ਬਿਨਾਂ ਵੀ ਇਹ ਕੰਮ ਦੂਰਾ ਸੀ ਕਿਉਂਕਿ ਇੱਕ ਇੱਕ ਮੈਡੀਸਨ ਹੈ ਜਿਹੜੀ ਉਹ 1.5 100 ਦੀ ਟਿਊਬ ਵੀ ਹੈ ਤੇ ਇਹਦੇ ਵਿੱਚ ਹੁਣ ਸਕਿਨ ਦੀ ਮੈਡੀਸਨ ਹੈ ਜਿਹੜੀ 1000 1000 ਰੁਪਏ ਦੀ ਟਿਊਬ ਵੀ ਹੈ ਤੇ ਸਾਰਾ ਦਾਨੀ ਸੱਜਣਾ ਦੇ ਸਹਿਯੋਗ ਨਾਲ ਸਾਡੇ ਟਰਸਟ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਅੱਗੇ ਵੀ ਚੱਲਦਾ ਰਹੇ ਆਂਡ ਫਿਊਚਰ ਜਿਹੜੀ ਤੁਹਾਡੀ ਸੱਚਤਾ ਇਹ ਕੰਡੀਆਂ ਹੋਰ ਆਂਡ ਫਿਊਚਰ ਵਿੱਚ ਕੋ ਗਾਂ ਫਿਊਚਰ ਦੇ ਵਿੱਚ ਅਸੀਂ ਆਪਣਾ ਇੱਕ ਹਸਪੀਟਲ ਫੁੱਲਸਫਲਾ ਜੰ ਤੇ ਉਹਦੇ ਵੀ ਟੀਮ ਸਾਰੀ ਇੱਥੇ ਆਈ ਹੋਈ ਹੈ ਜਿਹਦੇ ਵਿੱਚ ਕੀ ਡੈਂਟਿਸਟ ਡਾਕਟਰ ਬੰਦੇ ਐ ਫਿਜ਼ੀਓਥੈਰੇਪੀ ਐ ਜਿਹੜੀ ਉਹ 50 ਰੁਪਏ ਮਾਤਰਚ ਹੁੰਦੀ ਹੈ ਜਿਹੜੀ ਕਿ ਆਮ ਤੌਰ 'ਤੇ ਸ਼ਹਿਰਾਂ ਦੇ ਵਿੱਚ 2-250 ਰੁਪਏ ਚ ਹੁੰਦੀ ਹੈ ਕਿਦੋਂ ਤੱਕ ਉਹ ਚੱਲ ਰਿਹਾ ਜੀ ਪਿਛਲੇ 2 ਸਾਲ ਹੋ ਗਏ ਉਹਨੂੰ ਤੇ ਹੁਣ ਜੇ ਉਹ ਡੇ ਕੇਅਰ ਐ ਪਰ ਉਹ ਹੋਰ 10-15 ਮਹੀਨਿਆਂ ਦੇ ਵਿੱਚ ਅਗਲੇ ਸਾਲ ਤੱਕ ਅਸੀਂ ਉਹਨੂੰ ਫੁੱਲ ਫਲੇਜ ਹਸਪਤਾਲ ਦਾ ਰੂਪ ਦੇ ਦਵਾਂਗੇ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੌਜੂਦ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਸੋ ਡਾਕਟਰ ਸਾਹਿਬ ਡਾਕਟਰ ਸਾਹਿਬ ਇੱਥੇ ਵੀ ਮਰੀਜ਼ ਦੇਖ ਇੱਥੇ ਜੀ ਹਰ ਤਰ੍ਹਾਂ ਦੇ ਮਰੀਜ਼ ਨਿਕਲ ਰਹੇ ਜੀ ਜਿਨ੍ਹਾਂ ਨੂੰ ਜਰਨਲ ਦੇ ਵਿੱਚ ਪ੍ਰੋਬਲਮ ਹੈ ਜ਼ਿਆਦਾਤਰ ਜਿਹੜੇ ਮਰੀਜ਼ ਹੈ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਹੁਤ ਪ੍ਰੋਬਲਮ ਹੈ। ਇੱਥੇ ਮੈਂ ਨੋਟਿਸ ਕਰ ਰਿਹਾ ਤੇ ਕੁਝ ਕੁ ਮਰੀਜ਼ ਜਿਹੜੇ ਵਿੱਚ ਉਹਨਾਂ ਨੂੰ ਸਕਿਨ ਦੀ ਚਮੜੀ ਦੇ ਰੋਗ ਵੀ ਹੈਗੇ ਆ। ਤੇ ਇੱਥੇ ਹੁਣ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਪ੍ਰੋਪਰਲੀ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੀਪੀ ਨੂੰ ਕੰਟਰੋਲ ਕਰਕੇ ਰੱਖ ਸਕਦੇ ਹੋ ਤੇ ਉਹਦੇ ਰਿਗਾਰਡਿੰਗ ਫਿਰ ਆਪਾਂ ਉਹਨਾਂ ਨੂੰ ਦਵਾਈਆਂ ਵੀ ਇੱਥੇ ਫ੍ਰੀ ਮੁਹੱਈਆ ਕਰਾ ਰਹੇ ਹਾਂ ਕਿ ਜਿਹੜਾ ਕਿ ਸਾਨੂੰ ਜਿਹੜੇ ਸਰਦਾਰ ਰਮਿੰਦਰ ਸਿੰਘ ਜੀ ਮਲਿਕ ਜੀ ਜਿਹੜੇ ਉਹਨਾਂ ਵੱਲੋਂ ਸਾਨੂੰ ਸਾਰਾ ਸਪான்ਸਰ ਕੀਤਾ ਗਿਆ ਪਲੱਸ ਨਾਲ ਅਖਾੜਾ ਧੰਡਾ ਦਾਸ ਮੰਤਪ੍ਰਤਾਪ ਦਾਸ ਜੀ ਤੇ ਪਲੱਸ ਸਾਡਾ ਆਪਣਾ ਹਸਪਤਾਲ ਹੈ ਜੀ ਕੇਆਈ ਮੈਮੋਰੀਅਲ ਚੈਰੀਟੇਬਲ ਹਸਪਤਾਲ ਜਿਹਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਅਸੀਂ ਇੱਥੇ ਪ੍ਰੋਵਾਈਡ ਕਰਾ ਰਹੇ ਆਂ ਤੇ ਨਾਲ ਦੇ ਨਾਲ ਜੀ ਇੱਥੇ ਖੂਨ ਦੇ ਜਿਹੜੇ ਟੈਸਟ ਵੀ ਆ ਉਹ ਵੀ ਫ੍ਰੀ ਆਫ ਕਾਸਟ ਕਰਾਏ ਜਾ ਰਹੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਅਸੀਂ ਸਮਾਜ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੇਸ਼ੈਂਟਸ ਆਪਣੀ ਹੈਲਥ ਨੂੰ ਲੈ ਕੇ ਅਵੇਅਰ ਨਹੀਂ ਹੈਗੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੀ ਵੀ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਵੇਂ ਕਈ ਇੱਥੇ ਪੇਸ਼ੈਂਟਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ ਬੀਪੀ ਕਾਫੀ ਹਾਈ ਹੈਗਾ ਤੇ ਉਹਨਾਂ ਨੂੰ ਦੱਸੇ ਰਿਹਾ ਕਿ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਕਿ ਆਪਣੀ ਲਾਈਫ ਸਟਾਈਲ ਦੇ ਵਿੱਚ ਚੇਂਜਸ ਕਰੋ ਉਸ ਦਵਾਈਆਂ ਜਿਹੜੀਆਂ ਜ਼ਰੂਰੀ ਆ ਉਹ ਸ਼ੁਰੂ ਕਰੋ ਤਾਂ ਕਿ ਉਹ ਆਪਣਾ ਜਿਹੜਾ ਹੈ ਕਿ ਡੇ ਟੂ ਡੇ ਰੁਟੀਨ ਹੈ ਆਪਣਾ ਪ੍ਰੋਪਰਲੀ ਮੈਨੇਜ ਕਰ ਸਕਣ। ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਦੱਸੀ ਇੱਥੋਂ ਦੀ ਕੰਡੀਸ਼ਨ ਵੀ ਇੱਥੇ ਜਿਹੜੇ ਜ਼ਿਆਦੇ ਪੇਸ਼ੈਂਟ ਜਿਹੜੇ ਜਿੰਨੇ ਕਰ ਰਹੇ ਨੇ ਉਹ ਸਾਰੀ ਗੱਲਬਾਤ ਕੀਤੀ ਹੈ। ਸੋ ਹੋਰ ਵੀ ਸਾਡੇ ਨਾਲ ਕੁਝ ਡਾਕਟਰ ਸਾਹਿਬ ਮੌਜੂਦ ਨੇ ਉਹਨਾਂ ਨਾਲ ਵੀ ਸਰਨਾ ਡਾਕਟਰ ਸਭ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਸਰ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਭ ਨੂੰ ਹਾਂਜੀ ਇੱਥੇ ਐਨਕਾ ਕੈਂਪ ਦੇ ਵਿੱਚ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਵਿਮਿੰਦਰ ਸਿੰਘ ਮੱਲਿਕ ਵੱਲੋਂ ਜਿਹੜੇ ਪੇਸਟਲ ਸਿਸਟਮ ਵੱਲੋਂ ਪ੍ਰਾਈਵੇਟ ਰਿਮਕਿਟ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਮਰੀਜ਼ ਆ ਰਹੇ ਨੇ ਜਿਨ੍ਹਾਂ ਦੇ ਕੋਲ ਦੀਆਂ ਐਨਕਾ ਦੇ ਨੰਬਰ ਨੇ ਜਿਹੜੇ ਉਹ ਉਹਨਾਂ ਨੂੰ ਬਿਲਕੁਲ ਫ੍ਰੀ ਦਿੱਤੀਆਂ ਦੱਸੋ ਜੀ ਇੱਧਰ ਫ੍ਰੀ ਲਾ ਕੈਂਪ ਵੇਖਿਆ ਦੋ ਜੀਰੋ ਗਰਾਉਂਡ ਦੇ ਫੀਲਡ ਵਿੱਚ ਕਿ ਕਿਹੜਾ ਨੰਬਰ ਜ਼ਿਆਦਾ ਜਿਹੜਾ ਪ੍ਰਸੇਸ਼ ਹੋ ਰਿਹਾ ਲੱਗਦਾ ਦੋ ਨੰਬਰ ਟਾਈ ਨੰਬਰ 3 ਨੰਬਰ ਦੀ ਪਰਚੇਜ਼ਿੰਗ ਸਭ ਤੋਂ ਜ਼ਿਆਦਾ ਹੈ ਜਿਹੜੀਆਂ ਕਿ ਬਜ਼ੁਰਗਾਂ ਨੂੰ ਵੱਡਿਆਂ ਨੂੰ ਸਭ ਨੂੰ ਇੱਥੇ ਦੋ ਨੰਬਰ ਟਾਈ ਨੰ ਟਪ ਜਾਂਦੇ ਕੇਸ ਉਹ ਕਿੰਨੇ ਕੇਸ ਇਤ ਨਿਕਲੇ ਨੇ ਮਤਲਬ ਜਿਹੜੇ ਮਤਲਬ ਉਹ ਜਿਹੜੇ ਤਿੰਨ ਤੋਂ ਵੀ ਉੱਪਰ ਵਾਲੇ ਨੰਬਰ ਨੇ ਉਹ 4 ਤੋਂ 5 ਕੇਸ ਨਿਕਲੇ ਨੇ ਹਜੇ ਅੰਤੇ ਨਹੀਂ ਤਾਂ 2 2 3 ਨੰਬਰ ਦੇ ਕੇਸ ਸਭ ਤੋਂ ਜ਼ਿਆਦਾ ਨੇ ਜਿਹੜੀਆਂ ਕਿ ਹਜੇ ਤੱਕ 25 25 30 30 ਐਨਕਾਂ ਜਾ ਚੁੱਕੀਆਂ ਨੇ ਪਰਸ਼ੀਰ ਤੋਂ ਤੱਕ ਜਦੋਂ ਕੈਂਪ ਲਗਾ ਇੰਨੇ ਜਾ ਚੁੱਕੀਆਂ ਹਾਂਜੀ ਹਾਂਜੀ ਥੈਂਕ ਯੂ ਜੀ ਧੰਨਵਾਦ ਤੁਹਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਜੋ ਇਸ ਕੈਂਪ ਦੀ ਸਾਰੀ ਦੇਖ ਰਿਹਾ ਕਰ ਰਹੇ ਨੇ ਉਹ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ ਕਿ ਕਿਹੜੇ ਜਿਆਦਾ ਇੱਥੇ ਜਿਹੜੇ ਕੇਸ ਆ ਸਕਰਫ ਸਰ ਸਭ ਤੋਂ ਜੀਓ ਗਰਾਉਂਡ ਦੇ ਵਿੱਚ ਵੇਖਿਆ ਜਿਹੜੇ ਮਰੀਜ਼ ਕਿਹੜੇ ਜਿਆਦਾ ਮਰੀਜ਼ ਜਿਹੜੇ ਇੱਥੇ ਆਏ ਜਿਆਦਾਤਰ ਸਾਰੇ ਇੱਥੇ ਚਿੱਟੇ ਮੋਤੀ ਵਾਲੇ ਜਿਆਦਾਤਰ ਠੀਕ ਹੈ ਚਿੱਟੇ ਮੋਤੀ ਵਾਲੇ ਜਿਹੜੇ ਸਾਡੇ ਕੋਲ ਸਿਲੈਕਟ ਹੋ ਰਿਹਾ ਉਹਨਾਂ ਦਾ ਸ਼ੂਗਰ ਬੀਪੀ ਹੋ ਰਿਹਾ ਵਾ ਸ਼ੂਗਰ ਬੀਪੀ ਜਿਨ੍ਹਾਂ ਦਾ ਕੰਟਰੋਲ ਚ ਸਹੀ ਆ ਉਹਨਾਂ ਨੂੰ ਅਸੀਂ ਅੱਜ ਹੀ ਲੈ ਜਾਈਏ ਤੇ ਇਹ ਬਾਰਡਰ ਏਰੀਆ ਜਾਂ ਖਾਣ-ਪਾਣ ਕਰਕੇ ਮਤਲਬ ਜਿਆਦਾ ਕੇਸ ਆ ਰਹੇ ਜਾਂ ਕਿਵੇਂ ਤੇ ਮਤਲਬ ਅਲਰਜੀ ਹੋ ਜਾਂਦੀ ਹੈ ਕਈਆਂ ਨੂੰ ਇਦਾਂ ਵੀ ਹੋ ਜਾਂਦਾ ਹੈ ਉਹ ਤੇ ਹੋ ਜਾਂਦਾ ਹੈ ਤੇ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੇ ਮਤਲਬ ਆਪਰੇਸ਼ਨ ਤੱਕ ਜਿਹੜੇ ਅੱਜ ਤੱਕ ਹੁਣ ਕਿੰਨੇ ਮਲਕ ਇਸ ਦੇ ਚੱਕੇ ਤੇ ਜਿਹੜੇ ਕਿੰਨੇ ਮਲ ਆਪਰੇਸ਼ਨ ਬੰਨੇ ਜਿਹੜੇ ਇੱਥੇ ਸਰ ਉੱਥੇ ਡੇਲੀ ਜਿਹੜੀ ਸਾਡੇ ਕੋਲ ਆ ਜਿਹੜੇ 100 ਪਲੱਸ ਆਪਰੇਸ਼ਨ ਹੋ ਰਿਹਾ ਜੀ ਜੀ ਸਾਡੇ ਟੋਟਲੀ ਪੂਰੇ ਪੰਜਾਬ ਚ ਕੈਂਪ ਲੱਗ ਰਹੇ ਆ ਹਾਂਜੀ ਇਹ ਇਜਾਜ਼ਤ ਦਾ ਕੈਂਪ ਲੱਗਾ ਵਾ ਕਿਹਨਾਂ ਵੱਲੋਂ ਜਿਹੜਾ ਸਥਾਪਿਤ ਕੀਤਾ ਗਿਆ ਇਹ ਆਪਣੇ ਅਖਾੜਾ ਮੰਡਾ ਦਾ ਰਾਜੀ ਇਹਨਾਂ ਵੱਲੋਂ ਕਰਿਆ ਗਿਆ ਇਹ ਪੂਰੇ ਪੰਜਾਬ ਦੇ ਵਿੱਚ ਲਗਾ ਰਹੇ ਨੇ ਜਾਂ ਕਿ ਹਾਂਜੀ ਹਾਂਜੀ ਪੂਰੇ ਪੰਜਾਬ ਚ ਲੱਗ ਰਹੇ ਆ ਜੀ ਕਿੰਨੇ ਕੈਂਪ ਜਿਹੜੇ ਹੁਣ ਤੱਕ ਤੁਸੀਂ ਜਿਹੜੇ ਕਰ ਚੁੱਕੇ ਦੇਖ ਤੁਹਾਨੂੰ ਇਹ ਸਾਡਾ ਸਰ 2300 ਪਲੱਸ ਚੱਲ ਰਿਹਾ ਜੀ ਹਾਂਜੀ ਮਤਲਬ ਇਹ ਵਕ ਵਕ ਟੀਮਾਂ ਜਿਹੜੀਆਂ ਹੋਰ ਚੱਲ ਰਹੇ ਹਾਂਜੀ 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 ਸਰ ਹਾਂਜੀ ਜਿਹੜਾ ਹਰੇਕ ਮਹੀਨੇ ਜਿਹੜੇ ਕੈਂਪ ਸਾਡੇ ਪੱਕੇ ਕੈਂਪ ਆ ਉਹ ਤਾਂ ਹਰੇਕ ਮਹੀਨੇ 10 ਤਰੀਕ ਨੂੰ ਸਾਡੇ ਹਸਪੀਟਲ 'ਚ ਵੀ ਲੱਗਦਾ ਜੀ ਤੇ ਜਿਹੜੇ ਸਾਡੇ ਮੇਨ ਸਾਡੇ ਹੋਰ ਜਿੱਥੇ ਹੈਗੇ ਆ ਵਿਜ਼ਨ ਸੈਂਟਰ ਆ ਉੱਥੇ ਲੱਗਦਾ ਜੀ ਜੀ ਪਰ ਇੱਕ ਮਤਲਬ ਸਰਵਕ ਨਿਲਦਾਰ ਪਿੰਡਾਂ ਦੇ ਜਾਂ ਕਿਵੇਂ ਸਾਰਾ ਕਿ ਜਾ ਕੋਈ ਵੀ ਮਤਲਬ ਜਿਹੜਾ ਕੋਈ ਸਵਾਸੀ ਵੀ ਜਾਂ ਪਿੰਡ ਦਾ ਕੋਈ ਉਹਨਾਂ ਦੇ ਪਿੰਡ ਦੇ ਵਿੱਚ ਆਪਣੇ ਅਪਰੋਚ ਕਰਾ ਸਕਦਾ ਹੈ ਉਹਨਾਂ ਨੂੰ ਲੱਗਦਾ ਵੀ ਕੋਈ ਵੀ ਕਰਵਾ ਸਕਦਾ ਜੀ ਹਾਂਜੀ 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 ਹੋਰ ਤੁਹਾਡਾ ਕੋ ਕਨੈਕਟ ਨੰਬਰ ਜੇ ਕੋਈ ਮਤਲਬ ਦਾ ਚਾਹਤ ਕੋਈ ਕਨੈਕਟ ਨੰਬਰ ਤੁਹਾਨੂੰ ਦੇ ਜਾਨੇ ਆ ਜੀ ਜਾਣ ਲੱਗੇ ਤੁਹਾਨੂੰ ਦੇ ਦਾਂਗੇ ਜੀ ਉਹ ਚੱਕਰ ਨਹੀਂ ਠੀਕ ਕੋਈ ਵੀ ਲਵਾ ਸਕਦਾ ਕੋਈ ਚੱਕਰ ਨਹੀਂ ਇੱਥੇ ਸਾਰਿਆਂ ਨੂੰ ਦਵਾਈ ਲਈ ਗਾਈਡ ਕਰਾਇਆ ਜਾਂਦਾ ਵਾ ਸਹੀ ਤਰੀਕੇ ਨਾਲ ਕਿਸੇ ਨਾਲ ਕੋਈ ਪੇਦਬਾ ਉਸ ਤੋਂ ਬਾਅਦ ਜਦੋਂ ਇੱਥੇ ਨਿਕਲ ਜਾਂਦੇ ਮਰੀਜ਼ ਨੇ ਉਹਨਾਂ ਦਵਾਈ ਫਿਰ ਜਿਹੜੀ ਤੁਹਾਡੇ ਕੋ ਉੱਥੋਂ ਮਤਲਬ ਹੈ ਕੈਂਪਰ ਸਰ ਤੋਂ ਗੱਲ ਪ੍ਰੋਵਾਈਡ ਕਰਨੀ ਪਵੇ ਤੁਹਾਨੂੰ ਉਹ ਤਾਂ ਦਵਾਈ ਤੁਹਾਨੂੰ 1 ਮਹੀਨੇ ਦੀ ਦੇ ਦੇਣੀ ਹੈ ਜੀ ਅਸੀਂ ਠੀਕ ਹੈ ਉਹ ਤਾਂ ਫਿਰ ਨੋਰਮਲ ਮੈਡੀਕਲ ਤੋਂ ਮਿਲ ਹੀ ਜਾਂਦੀ ਹੈ ਜੀ ਬਟ ਜਿਹੜੀ ਲਿਖ ਕੇ ਦੂਰ ਬਾਹਰੋਂ ਮਿਲ ਜਾਂਦੀ ਹੈ ਹਾਂ ਜੀ ਹਾਂ ਜੀ ਮਿਲ ਹੀ ਜਾਂਦੀ ਹੈ ਠੀਕ ਇਹ ਸਾਡੇ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੁਸ਼ਗੁਰ ਕੈਮਰਾਮੈਨ ਰਾਜਵਿੰਦਰ ਸਿੰਘ ਜੀ ਨਾਲ ਅਲੱਗ ਦਾਸਪੁਰ ਕਰ